ਇਨੋਂ ਕੋ ਮਹਲਾ ਚੌਥਾ ਹਰ ਕੀਆ ਪਤਾ ਕਹਾਉਣੀਆਂ ਗੁਰ 니ਤ ਸੁਣਾਇਆ ਬਲੇ ਹਰੇ ਗੁਰ ਆਪਣੇ ਗੁਰ ਕੋ ਬਲ ਚਾਈਆ ਹਰ ਕੀਆ ਕਥਾ ਮੀਆਂ ਗੁਣ ਭੀਤ ਸੁਨਾਈਆ ਬਲੇਹਾ ਰਹੀ ਗੁਰ ਆਪਣੇ ਗੁਰ ਕੋ ਬਨ ਜਾਈਆ ਆਏ ਮਿਲ ਗੁਰ ਸਿੱਖ ਆਏ ਮਿਲ ਉਹ ਮੇਰੇ ਗੁਰੂ ਕੇ ਪਿਆਰੇ ਰਹਾਓ ਹਰ ਕੇ ਗੁਣ ਹਰ ਭਾਉ ਮਦੇ ਸੇ ਗੁਰੂ ਤੇ ਪਾਏ ਜਦ ਗੁਰੂ ਦਾ ਭਾਣਾ ਮੰਨਿਆ ਤੈਨ ਕੋਮ ਕੋਮ ਜਾਏ ਜਦ ਸਾਧ ਗੁਰੂਆਂ ਪਿਆਰਾ ਦੇਖਿਆ ਇਨ ਕੋ ਵਾਰੀ ਜਿਨ ਗੁਰੂ ਕੀ ਕੀਤੀ ਚਾਕਰੀ ਇਹਨ ਸਦ ਬਣਹਾਰੀ ਹਰ ਹਰ ਏਰਾ ਨਾਮ ਹੈ ਦੁਖ ਮੇਟਨਾਰਾ ਮਈਆ ਗੁਰਮੁਖ ਨੇ ਜਤਾਰਾ ਜੋ ਹਰ ਨਾਮ ਧਿਆਇਂ ਦੇ ਏ ਜਨ ਪਰਵਾਨਾ ਅਰ ਬਿਟੋ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ ਸਾਰ ਤੇਰੀ ਕੋਸਤ ਹੈ ਜੋ ਹਰਿ ਪ੍ਰਭ ਪਾਵੈ ਜੋ ਗੁਰਮੁਖ ਪਿਆਰਾ ਸੀਮਦੇ ਇਹਨ ਹਰਿ ਭਲ ਆਵੈ ਜਿਨਾਂ ਹਸ ਤੇ ਤ੍ਰਹਾੜੀ ਇਹਨਾ ਜੀ ਕਮਨਾਂ ਨੇ ਓਏ ਜਪ ਜਪ ਪਿਆਰਾ ਜੀਉਂਦੇ ਹਰਨਾ ਸਮਾਲੇ ਜਨ ਗੁਰੂਗ ਪਿਆਰਾ ਸੇਵਿਆ ਮੇਨ ਕੋ ਹਮ ਜਾਇਆ ਓ ਆਪੇ ਪ੍ਰਵਾਰ ਸਿਉ ਸਭ ਜਗਤ ਚੁਡਾਇਆ ਗੁਰੂ ਪਿਆਰਾ ਸੇਵਿਆ ਗੁਰਧੰਨ ਗੁਰਧੰਨ ਹਰ ਮਾਰਗ ਦੱਸਿਆ ਗੁਰਮੁਨਵਲ ਓਨੋ ਜੋ ਗੁਰਸਿ ਗੁਰਸੇਵ ਦੇ ਸੇਮੁ ਨ ਪੁਰਾਣੀ ਨਾਮ ਦਰਨਾਨੰਤਨ ਕੋ ਵਾਰਿਆ ਸਦਾ ਸਦਾ ਕੁਮਾਰੀ ਗੁਰਮੁਖ ਸਖੀ ਸੇ ਨੀਆ ਸੇ ਆਪਰ ਭਾਈਆ ਹਰ ਦੁੱਖ ਵੇਟੈ ਨਾਈਆ ਹਰਿਆ ਘਲ ਨਾਈਆ ਜੋ ਗੁਰਮੁਖ ਨਾਮ ਧਿਆਏ ਦੇ ਧਨ ਦਾ ਸੁਖੀ ਚਾਹ ਹਮ ਦਿਨ ਕੇ ਚਰਨ ਪਖਾਣ ਦੇ ਧੂੜ ਕੋਲ ਕੋਲ ਕੀਜੈ ਪਾਂਸੁ ਪਾਰੀ ਖਾਧੀਆਂ ਮੁਗ ਬੀੜੀਆਂ ਲਾਈਆਂ ਹਰ ਹਰਪਦੇ ਨਾ ਚੇਤੇਉ ਜਾਂ ਪਪੜ ਚੁਨਾਈਆਂ ਇਹਨ ਹਰ ਨਾਮ ਆਵ ਚੇਤੇ ਆ ਹਰਿ ਦੇ ਉਤਾਰੇ ਹਰਿ ਜਮਨੇ ਲਾ ਆਵਈ ਗੁਰ ਸਿੱਖ ਗੁਰ ਪਿਆਰੇ ਹਰ ਦਾ ਨਾਮ ਈ ਦਾਦ ਹੈ ਕੋਈ ਗੁਰ ਮੁਖ ਜਾਣੈ ਨਾਨਕ ਜਿਦਾਂ ਗੁਰੂ ਭੇਟਿਆ ਸੰਗਲੀਆਂ ਮਾਣੈ ਸਰਬਉਤਤਾ ਆਖੀਐ ਤੁਸ ਪਰੇ ਕੋਸਾਉ ਹਉ ਗੁਰ ਵਿਣੋਦ ਦਾ ਗਾਇਆ ਜਿੰਦ ਤੜਾ ਨਾ ਸੋ ਤਨ ਗੁਰੂ ਸਾਹਿਬ ਨੇ ਹਰ ਦੇ ਸੁਨੇਹਾ ਹੋ ਵੇ ਵੇ ਗੁਰੂ ਮਿਲ ਸੇ ਆ ਗੁਰ ਸਤਗੁਰ ਤੇ ਆ ਉਸਨਾ ਅਮਰਤ ਬੋਲ ਦੀ ਹਰ ਨਾਮ ਸੁਹਾਵੀ ਜਿਨ ਸੁਣ ਸਿੱਖਾ ਗੁਰ ਮੰਨਿਆ ਇਹਨਾ ਕੋ ਪ੍ਰਸਾਦ ਜਾਵੀ ਹਰ ਕਾ ਮਾਰਬ ਆਖੀਐ ਕੋ ਕਿਸ ਮਨ ਜਾਈਐ ਹਰ ਤੇਰਾ ਨਾਮ ਹੈ ਹਰ ਘਰ ਚਲੇ ਜਾਈਐ ਜਨ ਗੁਰਮੁਖ ਹਰ ਆਵਦਿਆ ਸੇ ਸਾਂ ਮਨ ਨਾਲੇ ਹੁਣ ਗੁਰ ਕੋ ਸਦ ਵਾਰਿਆ ਗੁਰ ਗਤਨ ਸਮਾਨੇ ਓ ਠਾਕੁਰ ਓ ਸੈਭੋ ਓ ਹੈ ਮੇਰਾ ਵੀਰਾ ਹਮ ਭਾਵੈ ਤੇਰੀ ਬੰਦਗੀ ਓ ਗੁਣੀ ਗਈਆ ਆਪੇ ਹਰ ਤਰੰਗ ਹੈ ਆਪੇ ਬੋਰੰਗੀ ਇਹ ਗੱਲ ਚੰਗੀ ਆਪੇ ਹਰ ਬੰਦ ਹੈ ਆਪੇ ਬੋਲਮ ਕੀ ਜੋ ਕਿਸ ਪਾਵੇ ਨਾਨਕ ਪਾ ਸਾਈ ਗੱਲ ਚੰਗੀ ਵਾਹਿ ਉਹ ਜੀ ਦਾ ਹੱਥ ਦਾ ਵਾਹਿ ਉਨਜੀ ਕੀ ਫਤਹਿ